ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਹਰ ਸਾਲ poh de mhine ਦੇ ਵਿੱਚ, ਖਾਸ ਕਰਕੇ poh de mhine ਦੇ ਇਸ ਹਫ਼ਤੇ ਦੇ ਵਿੱਚ ਹਰ ਸਿੱਖ ਦਾ ਹਿਰਦਾ ਨਮ ਹੁੰਦਾ ਹੈ, ਹਿਰਦਾ ਭਾਵੁਕ ਹੁੰਦਾ ਹੈ, ਕਿਉਂਕਿ ਇਹ ਮਹੀਨਾ, ਇਹ ਹਫ਼ਤਾ ਸ਼ਹਾਦਤਾਂ ਦੇ ਨਾਲ ਭਰਿਆ ਹਫ਼ਤਾ ਹੈ। ਇਸ ਹਫ਼ਤੇ ਦੇ ਵਿੱਚ ਮੇਰੇ ਦਸਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਪੂਰੇ ਪਰਿਵਾਰ ਦਾ ਵਿਛੋੜਾ ਪਿਆ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਚਾਰ ਲਾਲ, ਚਾਰ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੋਈ। ਮਾਤਾ ਗੁਜਰ ਕੌਰ ਜੀ ਇਸੇ ਹਫ਼ਤੇ ਦੇ ਵਿੱਚ ਸ਼ਹੀਦ ਹੋਏ। ਸੱਚੇ ਪਾਤਸ਼ਾਹ ਜੀ ਦੇ ਜਾਣ ਤੋਂ ਪਿਆਰੇ ਸਿੱਖ ਸਿੰਘ ਸ਼ਹੀਦ ਹੋਏ। ਆਪਾਂ ਹਰ ਸਾਲ ਉਹਨਾਂ ਸ਼ਹੀਦਾਂ ਸਿੰਘਾਂ ਨੂੰ ਯਾਦ ਕਰਦੇ ਹਾਂ, ਉਹਨਾਂ ਦੇ ਚਰਨਾਂ ਦੇ ਵਿੱਚ ਪ੍ਰਣਾਮ ਕਰਦੇ ਹਾਂ। ਇਸ ਮਹੀਨੇ ਦੇ ਵਿੱਚ ਵੱਧ ਤੋਂ ਵੱਧ ਗੁਰਬਾਣੀ ਦਾ ਪਾਠ ਕੀਤਾ ਜਾਂਦਾ ਹੈ। ਜੋ ਭੈਣ ਭਰਾ ਕਦੇ ਵੀ ਗੁਰੂ ਘਰੇ ਨਹੀਂ ਗਏ, ਉਹ ਵੀ ਇਸ ਮਹੀਨੇ ਦੇ ਵਿੱਚ ਗੁਰੂ ਘਰੇ ਜਾਂਦੇ ਆ, ਗੁਰਬਾਣੀ ਦਾ ਪਾਠ ਕਰਦੇ ਆ। ਘਰਾਂ ਦੇ ਵਿੱਚ ਵੀ ਅੰਮ੍ਰਿਤ ਵੇਲੇ ਉੱਠ ਕੇ ਅੰਮ੍ਰਿਤ ਵੇਲਾ ਸੰਭਾਲਿਆ ਜਾਂਦਾ ਹੈ, ਭਾਵ ਕਿ ਵੱਧ ਤੋਂ ਵੱਧ ਭਜਨ ਬੰਦਗੀ ਕੀਤੀ ਜਾਂਦੀ ਹੈ। ਪਰ ਪਤਾ ਨਹੀਂ ਕੀ ਗੱਲ ਆ, ਕੁਝ ਭੈਣ ਭਰਾ ਜਦੋਂ ਹੀ ਇਹ ਸ਼ਹੀਦੀ ਹਫ਼ਤਾ ਖਤਮ ਹੁੰਦਾ ਹੈ, ਫਿਰ ਨੌ ਜਿਵੇਂ ਪਹਿਲਾਂ ਲੇਟ ਉੱਠਦੇ ਸੀ, ਫਿਰ ਤੋਂ ਲੇਟ ਉੱਠਣਾ ਸ਼ੁਰੂ ਕਰ ਦਿੰਦੇ ਆ, ਫਿਰ ਗੁਰਬਾਣੀ ਦਾ ਪਾਠ ਕਰਨਾ ਭੁੱਲ ਜਾਂਦੇ ਆ, ਜਾਂ ਫਿਰ ਕਦੇ ਅੰਮ੍ਰਿਤ ਵੇਲੇ ਉੱਠ ਲਿਆ, ਕਦੇ ਪਾਠ ਕਰ ਲਿਆ, ਕਦੇ ਨਾ ਕੀਤਾ, ਭਾਵ ਕਿ ਨੇਮ ਟੁੱਟ ਜਾਂਦਾ ਹੈ। ਪਰ ਸੰਗਤ ਜੀ, ਆਪਾਂ ਸਿਰਫ ਇਸ ਮਹੀਨੇ ਦੇ ਵਿੱਚ ਜਾਂ ਸਿਰਫ ਇਸ ਹਫ਼ਤੇ ਦੇ ਵਿੱਚ ਹੀ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ, ਉਹਨਾਂ ਦੇ ਪਰਿਵਾਰ ਨੂੰ, ਸ਼ਹੀਦਾਂ ਸਿੰਘਾਂ ਨੂੰ ਯਾਦ ਨਹੀਂ ਕਰਨਾ, ਬਲਕਿ ਹਰ ਸਮੇਂ ਹੀ ਉਹਨਾਂ ਨੂੰ ਯਾਦ ਕਰਨਾ ਹੈ। ਆਪਣੇ ਗੁਰੂ ਸਾਹਿਬਾਨਾਂ ਦੀਆਂ ਦਿੱਤੀਆਂ ਹੋਈਆਂ ਸਿੱਖਿਆਵਾਂ ਦੇ ਅਨੁਸਾਰ ਚੱਲਣਾ ਹੈ। ਹਰ ਰੋਜ਼ ਅੰਮ੍ਰਿਤ ਵੇਲੇ ਉੱਠਣਾ ਹੈ, ਉੱਠ ਕੇ ਭਜਨ ਬੰਦਗੀ ਕਰਨੀ ਆ ਅਤੇ ਜੋ ਵੀ ਗੁਰਬਾਣੀ ਦੇ ਰਾਹੀਂ ਗੁਰੂ ਸਾਹਿਬ ਜੀ ਨੇ ਸਾਨੂੰ ਮੱਤ ਦਿੱਤੀ ਹੈ, ਜੋ ਸਮਝਾਇਆ ਹੈ, ਉਸੇ ਦੇ ਅਨੁਸਾਰ ਹੀ ਚੱਲਣਾ ਹੈ, ਚੱਲਣ ਦੀ ਕੋਸ਼ਿਸ਼ ਕਰਨੀ ਆ। ਗੁਰੂ ਸਾਹਿਬ ਜੀ ਆਪੇ ਹੀ ਮੱਤ ਬਖਸ਼ਣਗੇ। ਹਰ ਰੋਜ਼ ਗੁਰੂ ਸਾਹਿਬ ਜੀ ਤੋਂ ਗੁਰਸਿੱਖੀ ਜੀਵਨ ਮੰਗਣਾ ਹੈ, ਅੰਮ੍ਰਿਤ ਵੇਲੇ ਦੀ ਦਾਤ ਮੰਗਣੀ ਹੈ, ਨਾਮ ਦੀ ਦਾਤ ਮੰਗਣੀ, ਸਿੱਖੀ ਸਿਧਾਂਤਾਂ ਦੇ ਉੱਤੇ ਚੱਲਣ ਦੀ ਦਾਤ ਮੰਗਣੀ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਤੋਂ ਇਹ ਤਿੰਨ ਦਾਤਾਂ ਮੰਗ ਲੈਣੀਆਂ ਨੇ: ਅੰਮ੍ਰਿਤ ਵੇਲਾ, ਅੰਮ੍ਰਿਤ ਵੇਲੇ ਦੀ ਅੰਮ੍ਰਿਤਮਈ ਬਾਣੀ ਅਤੇ ਅੰਮ੍ਰਿਤ ਦੀ ਦਾਤ, ਖੰਡੇ ਬਾਟੇ ਦੀ ਪਹੁਲ। ਜਦੋਂ ਇਹ ਤਿੰਨ ਦਾਤਾਂ ਸਾਨੂੰ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਦੇ ਦਿੱਤੀਆਂ, ਸਾਨੂੰ ਮਿਲ ਗਈਆਂ, ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਬੇਅੰਤ ਕਿਰਪਾ ਹੁੰਦੀ ਹੈ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰ ਰਹੇ ਹਾਂ ਕਿ ਇਸ ਮਹੀਨੇ ਦੇ ਵਿੱਚ, ਇਸ ਹਫ਼ਤੇ ਦੇ ਵਿੱਚ ਤਾਂ ਸਾਡਾ ਮਨ ਬਹੁਤ ਭਾਵੁਕ ਹੁੰਦਾ ਹੈ, ਹਰ ਸਿੱਖ ਦੀਆਂ ਅੱਖਾਂ ਨਮ ਹੁੰਦੀਆਂ ਨੇ, ਜਾਂ ਜੋ ਵੀ ਗੁਰੂ ਇਤਿਹਾਸ ਨੂੰ ਪੜ੍ਹਦਾ ਹੈ, ਸੁਣਦਾ ਹੈ, ਖਾਸ ਕਰਕੇ ਇਹਨਾਂ ਦਿਨਾਂ ਦੇ ਇਤਿਹਾਸ ਨੂੰ ਜਦ ਕੋਈ ਵੀ ਮਨੁੱਖ ਪੜ੍ਹਦਾ ਹੈ ਨਾ, ਭਾਵੇਂ ਕੋਈ ਗੈਰ ਸਿੱਖ ਹੀ ਹੋਵੇ, ਉਸ ਦਾ ਵੀ ਮਨ ਭਾਵੁਕ ਹੋ ਜਾਂਦਾ ਹੈ। ਇਹਨਾਂ ਦਿਨਾਂ ਦੇ ਵਿੱਚ ਮਨ ਪੂਰਾ ਪਸੀਜਿਆ ਹੁੰਦਾ ਹੈ। ਇੱਥੇ ਮਨ ਨੂੰ ਢਿੱਲੇ ਨਹੀਂ ਪੈਣ ਦੇਣਾ। ਇਹ ਨਹੀਂ ਹੈ ਵੀ ਹੁਣ ਸ਼ਹੀਦੀ ਦਿਨ ਬੀਤ ਗਏ ਤਾਂ ਆਪਾਂ ਫਿਰ ਤੋਂ ਉਹੀ ਕੰਮ ਕਰਨੇ ਸ਼ੁਰੂ ਕਰ ਦਈਏ। ਨਾ, ਇਸ ਭਿੱਜੇ ਹੋਏ ਮਨ ਨੂੰ ਹੋਰ ਭਿੱਜਣ ਦਿਓ। ਆਪਣੇ ਅੰਮ੍ਰਿਤ ਵੇਲੇ ਦੇ ਵਿੱਚ ਨਾਗਾ ਨਹੀਂ ਪੈਣ ਦੇਣਾ, ਭਜਨ ਬੰਦਗੀ ਦੇ ਵਿੱਚ ਨਾਗਾ ਨਹੀਂ ਪੈਣ ਦੇਣਾ, ਬਲਕਿ ਸਾਡਾ ਜੋ ਵੀ ਨਿਤਨੇਮ ਹੈ ਉਹਦੇ ਨਾਲੋਂ ਸਾਡਾ ਨਿਤਨੇਮ ਹਰ ਰੋਜ਼ ਵਧਣਾ ਚਾਹੀਦਾ ਹੈ ਜਾਂ ਹਰ ਹਫ਼ਤੇ ਵਧਣਾ ਚਾਹੀਦਾ ਹੈ, ਭਾਵੇਂ ਅਸੀਂ ਇੱਕ ਦੋ ਮਿੰਟ ਦਾ ਹੀ ਵਧਾ ਲਈਏ। ਇਹਨਾਂ ਦਿਨਾਂ ਦੇ ਵਿੱਚ ਜਿਨ੍ਹਾਂ ਨੇ ਵੀ ਸ਼ੁਰੂਆਤ ਕੀਤੀ ਹੈ ਨਾ, ਉਹਨਾਂ ਦੇ ਅੱਗੇ ਤਾਂ ਖਾਸ ਕਰਕੇ ਬੇਨਤੀ ਆ ਕਿ ਹੁਣ ਆਪਣੇ ਆਪ ਨੂੰ ਛੂਟ ਨਾ ਦੇ ਦਿਓ। ਹੁਣ ਆਪਣੇ ਮਨ ਨੂੰ ਗੁਰੂ ਚਰਨਾਂ ਦੇ ਨਾਲ, ਸ਼ਹੀਦਾਂ ਸਿੰਘਾਂ ਦੇ ਚਰਨਾਂ ਦੇ ਨਾਲ ਜੋੜੀ ਰੱਖਣਾ। ਛੇ ਜਨਵਰੀ ਨੂੰ ਮੇਰੇ ਦਸਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਆ। ਸੋ ਪਹਿਲਾਂ ਆਪਾਂ ਸ਼ਹੀਦੀ ਦਿਨਾਂ ਨੂੰ ਮੁੱਖ ਰੱਖਦਿਆਂ ਹੋਇਆਂ ਅੰਮ੍ਰਿਤ ਵੇਲੇ ਉੱਠਦੇ ਰਹੇ, ਗੁਰਬਾਣੀ ਦਾ ਪਾਠ ਕੀਤਾ, ਭਜਨ ਬੰਦਗੀ ਕੀਤੀ, ਗੁਰੂ ਘਰ ਦੇ ਵਿੱਚ ਸੇਵਾ ਕੀਤੀ। ਹੁਣ ਇਹ ਬੈਣ ਟੁੱਟਣ ਨਹੀਂ ਦੇਣਾ, ਆਪਣਾ ਨਿਤਨੇਮ ਟੁੱਟਣ ਨਹੀਂ ਦੇਣਾ। ਹੁਣ ਗੁਰੂ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦਿਆਂ ਹੋਇਆਂ ਹਰ ਰੋਜ਼ ਅੰਮ੍ਰਿਤ ਵੇਲੇ ਉੱਠਣਾ ਹੈ, ਭਜਨ ਬੰਦਗੀ ਕਰਨੀ ਹੈ। ਬਸ ਇਸੇ ਤਰ੍ਹਾਂ ਆਪਣੇ ਮਨ ਦੇ ਉੱਤੇ ਆਪ ਹੀ ਬੈਣ ਲਾਉਂਦੇ ਰਹਿਣਾ। ਆਪਣੇ ਮਨ ਨੂੰ ਇੰਨਾ ਕੁ ਗੁਰੂ ਚਰਨਾਂ ਦੇ ਨਾਲ ਜੋੜ ਲੈਣਾ, ਆਪਣੇ ਮਨ ਅੰਦਰ ਇੰਨਾ ਕੁ ਗਿਆਨ ਭਰ ਲਓਗੇ, ਜਦੋਂ ਵਿਸਾਖੀ ਦਾ ਦਿਹਾੜਾ ਆਵੇ, ਸਤਿਗੁਰ ਸੱਚੇ ਪਾਤਸ਼ਾਹ ਤੁਹਾਡੀ ਝੋਲੀ ਦੇ ਵਿੱਚ ਅੰਮ੍ਰਿਤ ਦੀ ਵੀ ਦਾਤ ਪਾ ਦੇਣ। ਸੋ ਮੁੱਕਦੀ ਗੱਲ ਇਹ ਆ ਕਿ ਜਿਵੇਂ ਆਪਾਂ ਸ਼ਹੀਦੀ ਦਿਨਾਂ ਦੇ ਵਿੱਚ ਅੰਮ੍ਰਿਤ ਵੇਲੇ ਉੱਠੇ, ਭਜਨ ਬੰਦਗੀ ਕੀਤੀ, ਗੁਰੂ ਘਰੇ ਗਏ, ਜਾ ਕੇ ਸੇਵਾ ਕੀਤੀ, ਉਸੇ ਤਰ੍ਹਾਂ ਹੀ ਕਰਦੇ ਰਹਿਣਾ ਹੈ। ਹੁਣ ਇਹ ਨਹੀਂ ਸੋਚਣਾ ਵੀ ਸ਼ਹੀਦੀ ਦਿਨ ਖਤਮ ਹੋ ਗਏ ਆ ਤਾਂ ਚਲੋ ਸੁੱਤੇ ਰਹਿੰਦੇ ਆ। ਨਾ, ਜਿਨ੍ਹਾਂ ਨੇ ਗੁਰੂ ਇਤਿਹਾਸ ਨੂੰ ਪੜ੍ਹਿਆ ਹੈ, ਜਿਨ੍ਹਾਂ ਨੇ ਇਹਨਾਂ ਦਿਨਾਂ ਨੂੰ ਜਾਣਿਆ ਹੈ, ਮਹਿਸੂਸ ਕੀਤਾ ਹੈ, ਉਹ ਕਿੰਜ ਸੌਂ ਸਕਦੇ ਆ। ਤੇ ਸੰਗਤ ਜੀ, ਸਾਡੇ ਦਸਾਂ ਹੀ ਗੁਰੂ ਸਾਹਿਬਾਨਾਂ ਨੇ ਸਾਨੂੰ ਅੰਮ੍ਰਿਤ ਵੇਲੇ ਉੱਠਣ ਦਾ ਹੁਕਮ ਕੀਤਾ ਹੈ, ਅੰਮ੍ਰਿਤ ਵੇਲੇ ਉੱਠ ਕੇ ਭਜਨ ਬੰਦਗੀ ਕਰਨ ਦਾ ਹੁਕਮ ਕੀਤਾ ਹੈ। ਤਾਂ ਜੇ ਆਪਣੇ ਗੁਰੂ ਸਾਹਿਬ ਜੀ ਦੀਆਂ ਖੁਸ਼ੀਆਂ ਹਾਸਲ ਕਰਨੀਆਂ ਨੇ, ਸ਼ਹੀਦਾਂ ਸਿੰਘਾਂ ਦੀਆਂ ਖੁਸ਼ੀਆਂ ਹਾਸਲ ਕਰਨੀਆਂ ਨੇ, ਤਾਂ ਫਿਰ ਹਰ ਰੋਜ਼ ਅੰਮ੍ਰਿਤ ਵੇਲੇ ਉੱਠਣਾ ਹੈ, ਹਰ ਰੋਜ਼ ਭਜਨ ਬੰਦਗੀ ਕਰਨੀ ਆ, ਹਰ ਰੋਜ਼ ਸੰਧਿਆ ਦਾ ਵੇਲਾ ਸੰਭਾਲਣਾ ਹੈ, ਰਹਿਰਾਸ ਸਾਹਿਬ ਜੀ ਦਾ ਪਾਠ ਕਰਨਾ ਹੈ, ਸੌਣ ਤੋਂ ਪਹਿਲਾਂ ਆਪਣੇ ਗੁਰੂ ਨੂੰ ਯਾਦ ਕਰਨਾ ਹੈ। ਜਦੋਂ ਵੀ ਸਾਡਾ ਇਹ ਨੇਮ ਪੱਕਾ ਹੋ ਗਿਆ, ਸਾਡਾ ਇਹ ਨੇਮ ਨਿੱਤ ਦਾ ਨੇਮ ਬਣ ਗਿਆ, ਸਾਡੇ ਉੱਤੇ ਗੁਰੂ ਸਾਹਿਬ ਜੀ ਬਹੁਤ ਖੁਸ਼ ਹੋਣਗੇ। ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਨਿੱਤ ਦਾ ਨੇਮ ਬਹੁਤ ਪਿਆਰਾ ਹੈ। ਨਿੱਤ ਦਾ ਨੇਮ ਉਹ ਹੁੰਦਾ ਹੈ ਜਿਹੜਾ ਆਪਾਂ ਹਰ ਰੋਜ਼ ਕਰਦੇ ਹਾਂ, ਨਿੱਤ ਨਿੱਤ ਕਰਦੇ ਹਾਂ। ਇਹ ਨਹੀਂ ਹੈ ਵੀ ਅੱਜ ਅੰਮ੍ਰਿਤ ਵੇਲੇ ਉੱਠ ਲਿਆ, ਕੱਲ੍ਹ ਦਾ ਨਾਗਾ ਪੈ ਗਿਆ, ਅੱਜ ਪਾਠ ਕਰ ਲਿਆ, ਕੱਲ੍ਹ ਦਾ ਕੱਲ੍ਹ ਨੂੰ ਨਹੀਂ ਕੀਤਾ। ਜੇ ਤੁਹਾਡਾ ਹਰ ਰੋਜ਼ ਦਾ ਨੇਮ ਅੰਮ੍ਰਿਤ ਵੇਲੇ ਜਪਜੀ ਸਾਹਿਬ ਜੀ ਦੀ ਬਾਣੀ ਦਾ ਪਾਠ ਹੈ, ਸ਼ਾਮ ਨੂੰ ਰਹਿਰਾਸ ਸਾਹਿਬ ਜੀ ਦਾ ਪਾਠ ਆ, ਰਾਤ ਨੂੰ ਸੌਣ ਲੱਗਿਆਂ ਤੁਸੀਂ ਕੀਰਤਨ ਸੋਹਿਲਾ ਸਾਹਿਬ ਜੀ ਦੀ ਬਾਣੀ ਪੜ੍ਹਦੇ ਹੋ ਜਾਂ ਫਿਰ ਕੋਈ ਵੀ ਸ਼ਬਦ ਜਾਪ ਕਰਦੇ ਹੋ, ਇਹ ਹੋ ਗਿਆ ਤੁਹਾਡਾ ਨਿੱਤ ਦਾ ਨੇਮ। ਵੈਸੇ ਤਾਂ ਚਲੋ ਹਰੇਕ ਗੁਰਸਿੱਖ ਨੂੰ ਹਰ ਰੋਜ਼ ਦਾ ਸੱਤ ਬਾਣੀਆਂ ਦਾ ਨਿੱਤ ਨੇਮ ਮਿਲਿਆ ਹੈ। ਅੰਮ੍ਰਿਤ ਵੇਲੇ ਦੀਆਂ ਪੰਜ ਬਾਣੀਆਂ, ਸ਼ਾਮ ਨੂੰ ਰਹਿਰਾਸ ਸਾਹਿਬ ਅਤੇ ਸੌਣ ਤੋਂ ਪਹਿਲਾਂ ਸੋਹਿਲਾ ਸਾਹਿਬ ਜੀ ਦੀ ਬਾਣੀ। ਇਸ ਤੋਂ ਬਾਅਦ ਆਪਾਂ ਜਿਸ ਵੀ ਤਰੀਕੇ ਦੇ ਨਾਲ ਤੁਸੀਂ ਗੁਰੂ ਸਾਹਿਬ ਜੀ ਨੂੰ ਯਾਦ ਕਰਨਾ ਚਾਹੁੰਦੇ ਹੋ, ਜਿੰਨਾ ਨੇਮ ਵਧਾਉਣਾ ਚਾਹੁੰਦੇ ਹੋ ਵਧਾ ਸਕਦੇ ਹੋ, ਪਰ ਇਹ ਸੱਤ ਬਾਣੀਆਂ ਦਾ ਨਿੱਤ ਨੇਮ ਤਾਂ ਲਾਜ਼ਮੀ ਆ ਹਰੇਕ ਗੁਰਸਿੱਖ ਦੇ ਲਈ। ਪਰ ਚਲੋ ਜਿਨ੍ਹਾਂ ਦੀ ਸ਼ੁਰੂਆਤ ਆ, ਜੋ ਨਵੇਂ ਨਵੇਂ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਨਾਲ ਜੁੜੇ ਆ ਜਾਂ ਜਾਂ ਜਿਨ੍ਹਾਂ ਦੇ ਉੱਤੇ ਅਜੇ ਹੁਣ ਹੀ ਕਿਰਪਾ ਹੋਈ ਆ, ਉਹ ਭਾਵੇਂ ਸ਼ੁਰੂਆਤ ਇੱਕ ਪਾਠ ਤੋਂ ਹੀ ਕਰ ਲਓ, ਜਪਜੀ ਸਾਹਿਬ ਜੀ ਦੀ ਬਾਣੀ ਤੋਂ ਕਰ ਲਓ, ਗੁਰੂ ਸਾਹਿਬ ਜੀ ਨੇ ਆਪੇ ਹੀ ਕਿਰਪਾ ਕਰਨੀ ਹੈ। ਇੱਕ ਪਾਠ ਤੋਂ ਕਦੋਂ ਪੰਜਾਂ ਬਾਣੀਆਂ ਦਾ ਨਿਤਨੇਮ ਕਰਨ ਲੱਗ ਗਏ ਪਤਾ ਹੀ ਨਹੀਂ ਲੱਗਣਾ। ਗੁਰੂ ਸਾਹਿਬ ਜੀ ਆਪੇ ਹੀ ਕਿਰਪਾ ਕਰਕੇ ਸਾਰੀ ਸੇਵਾ ਕਰਵਾ ਲੈਂਦੇ ਆ। ਸੋ ਇੱਕ ਵਾਰ ਆਪਾਂ ਸ਼ੁਰੂਆਤ ਕਰੀਏ। ਜੇ ਤੁਸੀਂ ਇਹਨਾਂ ਦਿਨਾਂ ਦੇ ਵਿੱਚ ਅੰਮ੍ਰਿਤ ਵੇਲੇ ਉੱਠਦੇ ਰਹੇ ਹੋ ਤਾਂ ਬੜੇ ਵੱਡੇ ਭਾਗਾਂ ਵਾਲੇ ਹੋ। ਹੁਣ ਆਪਣੇ ਭਾਗਾਂ ਨੂੰ ਖਰਾਬ ਨਾ ਕਰਿਓ, ਇਹਨਾਂ ਭਾਗਾਂ ਨੂੰ ਹੋਰ ਚਮਕਾਉਣਾ ਹੈ, ਆਪਣੇ ਕਰਮਾਂ ਨੂੰ ਹੋਰ ਸਵਾਰਨਾ ਹੈ। ਰੋਜ਼-ਰੋਜ਼ ਅੰਮ੍ਰਿਤ ਵੇਲੇ ਉੱਠਣਾ ਹੈ, ਬਾਣੀ ਦਾ ਪਾਠ ਕਰਨਾ ਤੇ ਹਰ ਰੋਜ਼ ਰਾਤ ਨੂੰ ਸੌਣ ਲੱਗਿਆ ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸ ਬੇਨਤੀ ਕਰਕੇ ਸੌਣੀ ਹੈ ਕਿ ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨੀ, ਅੰਮ੍ਰਿਤ ਵੇਲੇ ਉਠਾ ਲੈਣਾ। ਭਾਵੇਂ ਕੋਈ ਪੱਕਾ ਨਿਤਨੇਮੀ ਆ, ਹਰ ਰੋਜ਼ ਵੀ ਅੰਮ੍ਰਿਤ ਵੇਲੇ ਉੱਠਦਾ ਹੈ ਨਾ, ਉਹਦੇ ਲਈ ਵੀ ਰਾਤ ਨੂੰ ਅਰਦਾਸ ਬੇਨਤੀ ਕਰਨੀ ਬਹੁਤ ਜ਼ਰੂਰੀ ਆ। ਕਦੇ ਸਾਡੇ ਮਨ ਦੇ ਵਿੱਚ ਅੰਮ੍ਰਿਤ ਵੇਲੇ ਉੱਠਣ ਦਾ, ਭਜਨ ਬੰਦਗੀ ਕਰਨ ਦਾ ਹੰਕਾਰ ਨਾ ਆ ਜਾਵੇ। ਜਦੋਂ ਹੀ ਇਹ ਹਉਮੈ ਹੰਕਾਰ ਆ ਗਈ ਤਾਂ ਸਮਝੋ ਸਾਡੇ ਨਾਮ ਦੀ ਕਮਾਈ ਲਹਿ ਗਈ। ਅੰਮ੍ਰਿਤ ਵੇਲਾ, ਅੰਮ੍ਰਿਤ ਵੇਲੇ ਦਾ ਨਾਮ ਸਭ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਖੁਸ਼ੀ ਆ, ਉਹਨਾਂ ਦੀ ਹੀ ਦਾਤ ਆ। ਜਿਨ੍ਹਾਂ ਦੇ ਉੱਤੇ ਖੁਸ਼ ਹੁੰਦੇ ਨੇ ਉਹਨਾਂ ਨੂੰ ਹੀ ਇਹ ਦਾਤ ਦਿੰਦੇ ਨੇ। ਇਸ ਕਰਕੇ ਜੇ ਤੁਸੀਂ ਅੰਮ੍ਰਿਤ ਵੇਲੇ ਉੱਠ ਰਹੇ ਹੋ ਤਾਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਹੈ ਕਿ ਵਾਹਿਗੁਰੂ ਜੀ ਤੁਹਾਡਾ ਸ਼ੁਕਰ ਆ, ਤੁਸੀਂ ਇਹ ਕਿਰਪਾ ਮੇਰੇ ਤੇ ਕੀਤੀ, ਤੁਸੀਂ ਮੈਨੂੰ ਚੁਣਿਆ, ਤੁਸੀਂ ਆਪਣਾ ਨਾਮ ਜਪਾ ਰਹੇ ਹੋ। ਸਤਿਗੁਰ ਸੱਚੇ ਪਾਤਸ਼ਾਹ ਆਪ ਜੀ ਦਾ ਸ਼ੁਕਰਾਨਾ। ਜੇ ਕੋਈ ਸੇਵਾ ਕਰਦੇ ਹੋ ਤਾਂ ਵੀ ਸ਼ੁਕਰਾਨਾ, ਕੋਈ ਵੀ ਨੇਕ ਕੰਮ ਕਰਦੇ ਹੋ ਕਰਕੇ ਮਾਲਕ ਦਾ ਸ਼ੁਕਰਾਨਾ ਕਰਨਾ ਕਿ ਸਤਿਗੁਰ ਸੱਚੇ ਪਾਤਸ਼ਾਹ ਤੁਹਾਡਾ ਸ਼ੁਕਰ ਆ, ਸ਼ੁਕਰ ਆ। ਅਤੇ ਜੇਕਰ ਅਜੇ ਤੱਕ ਅੰਮ੍ਰਿਤ ਵੇਲੇ ਨਹੀਂ ਉੱਠ ਰਹੇ ਤਾਂ ਰੋਜ਼ ਹੀ ਗੁਰੂ ਸਾਹਿਬ ਜੀ ਦੇ ਅੱਗੇ ਮਿੰਨਤਾਂ ਤਰਲੇ ਕਰਨੇ ਆ, ਅਰਦਾਸਾਂ ਬੇਨਤੀਆਂ ਕਰਨੀਆਂ ਨੇ। ਵਿਸਾਖੀ ਤੱਕ ਆਪਣੇ ਆਪ ਦੇ ਉੱਤੇ ਪੱਕਾ ਬੈਣ ਲਾ ਲੈਣਾ ਹੈ ਕਿ ਮੈਂ ਕਿਸੇ ਦਿਨ ਦਾ ਨਾਗਾ ਨਹੀਂ ਕਰਨਾ। ਇਹ ਤਿੰਨ ਮਹੀਨੇ ਆਪਣੇ ਆਪ ਦੇ ਉੱਤੇ ਬੈਣ ਲਗਾ ਕੇ ਚੱਲੀਏ ਤਾਂ ਤਿੰਨਾਂ ਮਹੀਨਿਆਂ ਦੇ ਵਿੱਚ ਤਾਂ ਗੁਰੂ ਸਾਹਿਬ ਜੀ ਦੀ ਬੇਅੰਤ ਕਿਰਪਾ ਹੋ ਜਾਵੇਗੀ। ਹਰ ਰੋਜ਼ ਕੋਸ਼ਿਸ਼ ਕਰੀਏ ਵੀ ਸਾਡਾ ਨਿਤਨੇਮ ਵਧਣਾ ਚਾਹੀਦਾ ਹੈ। ਜਿਨ੍ਹਾਂ ਨੇ ਇੱਕ ਪਾਠ ਤੋਂ ਸ਼ੁਰੂਆਤ ਕੀਤੀ ਆ, ਉਹ ਹੌਲੀ ਹੌਲੀ ਦੋ ਕਰੋ, ਤਿੰਨ ਕਰੋ, ਫਿਰ ਪੰਜ ਤੇ ਪਹੁੰਚ ਜਾਓਗੇ, ਫਿਰ ਸੱਤ ਤੇ ਹੀ ਪਹੁੰਚ ਜਾਓਗੇ, ਸੱਤਾਂ ਬਾਣੀਆਂ ਦਾ ਨਿਤਨੇਮ ਮਿਲ ਜਾਵੇਗਾ। ਸੋ ਸ਼ੁਰੂਆਤ ਕਰੀਏ। ਸ਼ੁਰੂਆਤ ਭਾਵੇਂ ਤੁਸੀਂ ਪੰਜ ਮਿੰਟ ਤੋਂ ਹੀ ਕਰ ਲਓ, ਹੌਲੀ ਹੌਲੀ ਸਮਾਂ ਵਧਾਈ ਜਾਣਾ, ਪਰ ਜਿੰਨਾ ਕੁ ਪਾਠ ਕਰਨਾ ਇੱਕ ਮਨ ਇੱਕ ਚਿੱਤ ਹੋ ਕੇ ਗੁਰੂ ਸਾਹਿਬ ਜੀ ਨੂੰ ਹਾਜ਼ਰ ਨਾਜ਼ਰ ਜਾਣ ਕੇ, ਅਤੇ ਹਰ ਰੋਜ਼ ਕੋਸ਼ਿਸ਼ ਕਰਨੀ ਆ ਕਿ ਗੁਰਬਾਣੀ ਦੇ ਪਾਠ ਦੀ ਕੋਈ ਇੱਕ ਪੰਕਤੀ ਦੇ ਹੀ ਅਰਥ ਸਮਝੇ ਜਾਣ, ਕਿਉਂਕਿ ਜਦੋਂ ਅਰਥ ਸਮਝਾਂਗੇ ਤਾਂ ਪਤਾ ਲੱਗਣਾ ਹੈ ਕਿ ਗੁਰੂ ਸਾਹਿਬ ਜੀ ਸਾਨੂੰ ਕੀ ਸਮਝਾ ਰਹੇ ਆ। ਗੁਰੂ ਸਾਹਿਬ ਜੀ ਦਾ ਗਿਆਨ ਸਾਨੂੰ ਮਿਲੇਗਾ, ਫਿਰ ਗੁਰੂ ਦੇ ਗਿਆਨ ਦੇ ਅਨੁਸਾਰ ਚੱਲਾਂਗੇ ਤਾਂ ਜੀਵਨ ਆਪਣੇ ਆਪ ਹੀ ਸੋਹਣਾ ਬਣਦਾ ਜਾਣਾ ਹੈ। ਸੋ ਇਹ ਬੇਨਤੀਆਂ ਜ਼ਰੂਰ ਪ੍ਰਵਾਨ ਕਰਨੀਆਂ। ਜਿਵੇਂ ਇਹ ਸ਼ਹੀਦੀ ਹਫ਼ਤਿਆਂ ਦੇ ਵਿੱਚ ਅੰਮ੍ਰਿਤ ਵੇਲੇ ਉੱਠੇ ਸੀ, ਨਾਮ ਜਪਿਆ ਸੀ, ਗੁਰੂ ਘਰੇ ਜਾਂਦੇ ਸੀ, ਸੇਵਾ ਕਰਦੇ ਸੀ, ਉਸੇ ਤਰ੍ਹਾਂ ਹੀ ਇਹ ਸੇਵਾ, ਇਹ ਨਾਮ, ਇਹ ਭਜਨ ਬੰਦਗੀ ਜਾਰੀ ਰੱਖਣੀ ਆ। ਬਸ ਤੁਸੀਂ ਵਿਸਾਖੀ ਤੱਕ ਆਪਣੇ ਆਪ ਦੇ ਉੱਤੇ ਪੱਕਾ ਬੈਨ ਲਾ ਲੈਣਾ ਹੈ, ਬਹਾਨੇ ਬਣਾ ਬਣਾ ਕੇ ਨਾਮ ਜਪਣਾ ਹੈ। ਜਿਵੇਂ ਕਿ ਹੁਣ ਆਪਾਂ ਗੱਲ ਕੀਤੀ ਵੀ ਸ਼ਹੀਦੀ ਦਿਨ, ਇਹ ਸ਼ਹੀਦੀ ਹਫ਼ਤਾ ਖਤਮ ਹੋਇਆ ਤਾਂ ਨਾਲ ਦੀ ਨਾਲ ਗੁਰੂ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦਾ ਹਫ਼ਤਾ ਸ਼ੁਰੂ ਹੋ ਗਿਆ ਹੈ। ਆਪਾਂ ਹਫ਼ਤਾ ਨਹੀਂ, ਪੂਰਾ ਮਹੀਨਾ ਗੁਰੂ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦਿਆਂ ਹੋਇਆਂ ਅੰਮ੍ਰਿਤ ਵੇਲੇ ਉੱਠਣਾ, ਨਾਮ ਜਪਣਾ ਹੈ, ਗੁਰੂ ਘਰੇ ਜਾਣਾ ਹੈ, ਸੇਵਾ ਕਰਨੀ ਆ। ਫਿਰ ਇਸੇ ਤਰ੍ਹਾਂ ਅੱਗੇ ਦੀ ਅੱਗੇ ਤਿੰਨ ਮਹੀਨੇ ਆਪਣੇ ਆਪ ਦੇ ਉੱਤੇ ਮਿਹਨਤ ਕਰ ਲਈਏ ਤਾਂ ਇਹ ਕੀਤੀ ਹੋਈ ਮਿਹਨਤ ਦਾ ਫਲ ਸਤਿਗੁਰੂ ਸੱਚੇ ਪਾਤਸ਼ਾਹ ਜੀ ਬਹੁਤ ਦੇਣਗੇ। ਭਾਵੇਂ ਤੁਸੀਂ ਘਰ ਵਿੱਚ ਹੋ, ਘਰੋਂ ਬਾਹਰ ਹੋ, ਬਸ ਕੋਸ਼ਿਸ਼ ਕਰਨੀ ਹੈ ਕਿ ਸਾਡੇ ਅੰਮ੍ਰਿਤ ਵੇਲੇ ਦਾ ਨਾਗਾ ਨਾ ਪਵੇ, ਅਸੀਂ ਅੰਮ੍ਰਿਤ ਵੇਲੇ ਦੀ ਭਜਨ ਬੰਦਗੀ ਜ਼ਰੂਰ ਕਰੀਏ। ਫਿਰ ਦੇਖਣਾ ਸਤਿਗੁਰੂ ਸੱਚੇ ਪਾਤਸ਼ਾਹ ਕਿੰਨੀ ਕਿਰਪਾ ਕਰਦੇ। ਜਿਹੜੇ ਪਾਠ ਕਰ ਸਕਦੇ ਹੋ ਉਹ ਪਾਠ ਕਰੋ, ਜਿਨ੍ਹਾਂ ਨੂੰ ਪਾਠ ਨਹੀਂ ਕਰਨਾ ਆਉਂਦਾ ਉਹ ਮੂਲ ਮੰਤਰ, ਗੁਰਮੰਤਰ, ਇੱਥੋਂ ਤੱਕ ਕਿ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਦਾ ਧਿਆਨ ਧਰ ਕੇ ਹੀ ਅੰਮ੍ਰਿਤ ਵੇਲੇ ਦੇ ਵਿੱਚ ਬੈਠ ਜਾਈਏ ਤਾਂ ਵੀ ਗੁਰੂ ਸਾਹਿਬ ਜੀ ਬਹੁਤ ਕਿਰਪਾ ਕਰਦੇ ਆ। ਅਤੇ ਜੋ ਵੀ ਆਪਾਂ ਗੁਰਬਾਣੀ ਦਾ ਪਾਠ ਕਰਦੇ ਉਹ ਤਾਂ ਕਰਨਾ ਹੀ ਕਰਨਾ ਹੈ, ਨਾਲ ਨਾਲ ਗੁਰਮੰਤਰ ਅਤੇ ਮੂਲ ਮੰਤਰ ਦੇ ਵੀ ਪਹਿਰੇ ਲਾ ਕੇ ਰੱਖਣੇ ਆ। ਭਾਵ ਕਿ ਵਾਹਿਗੁਰੂ ਜੀ ਦਾ ਜਾਪ ਵੀ ਕਰਨਾ ਹੈ ਸਵੇਰੇ ਸਵੇਰ, ਅਤੇ ਨਾਲ ਨਾਲ ਜਿੰਨਾ ਕੁ ਮੂਲ ਮੰਤਰ ਜੀ ਦਾ ਜਾਪ ਤੁਸੀਂ ਕਰ ਸਕਦੇ ਹੋ, ਇੱਕ ਮਾਲਾ ਕਰ ਸਕਦੇ ਹੋ ਅੰਮ੍ਰਿਤ ਵੇਲੇ, ਦੋ ਮਾਲਾ ਕਰ ਸਕਦੇ ਹੋ, ਆਪਣੇ ਸਮੇਂ ਦੇ ਹਿਸਾਬ ਦੇ ਨਾਲ ਤੁਸੀਂ ਆਪਣਾ ਨੇਮ ਪੱਕਾ ਕਰ ਲਓ ਕਿ ਮੂਲ ਮੰਤਰ ਜੀ ਦੇ ਜਾਪ ਵੀ ਕਰਨੇ ਆ। ਸਵੇਰੇ ਕਰ ਲਓ, ਫਿਰ ਰਾਤ ਨੂੰ ਸੌਣ ਲੱਗਿਆਂ, ਕੰਮਕਾਰ ਕਰਦਿਆਂ ਹੋਇਆਂ, ਕਿਉਂਕਿ ਮੂਲ ਮੰਤਰ ਜੀ ਦਾ ਜਾਪ, ਸ਼ਬਦ ਜਾਪ ਆਪਾਂ ਆਪਣੇ ਕੰਮਕਾਰ ਕਰਦਿਆਂ ਹੋਇਆਂ ਵੀ ਕਰ ਸਕਦੇ ਹਾਂ। ਗੁਰੂ ਸਾਹਿਬ ਜੀ ਨੇ ਸਾਨੂੰ ਸਵਾਸ ਸਵਾਸ ਸਿਮਰਨ ਦੀ ਭਗਤੀ ਕਰਨ ਨੂੰ ਕਿਹਾ ਹੈ। ਸਵਾਸ ਸਵਾਸ ਆਪਣਾ ਧਿਆਨ ਗੁਰੂ ਚਰਨਾਂ ਦੇ ਨਾਲ ਲਾ ਕੇ ਰੱਖਣਾ ਹੈ।